ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚੇ ਸੀ ਆਪਾਂ ਪਿੰਡ ਢੁੱਡੀਕੇ। ਤੇ ਪਿੰਡ ਢੁੱਡੀਕੇ ਦਾ ਇਤਿਹਾਸ ਵਿਲੱਖਣ ਆ, ਸਭ ਜਾਣਦੇ ਆ ਵੀ ਇੱਥੋਂ ਦੇ ਲਾਲਾ ਲਾਜਪਤ ਰਾਏ ਹੋਏ ਜਿਨ੍ਹਾਂ ਦੇ ਨਾਂ 'ਤੇ ਮੇਲਾ ਕਰਵਾਇਆ ਜਾਂਦਾ। ਇੱਥੋਂ ਦੇ ਗਦਰੀ ਬਾਬੇ ਵੀ ਹੋਏ ਆ ਜਿਨ੍ਹਾਂ ਦੇ ਨਾਂ 'ਤੇ ਕਹਿ ਦਈਏ ਬਹੁਤ ਵੱਡੀ ਪੱਧਰ ਦਾ ਮੇਲਾ ਹੁੰਦਾ ਛੱਬੀ ਜਨਵਰੀ ਦਾ। ਜਦੋਂ ਮਾਘੀ ਦੇ ਮੇਲੇ ਤੋਂ ਬਾਅਦ ਇਹ ਮੇਲਾ ਇੱਕ ਮਸ਼ਹੂਰ ਮੇਲਾ ਹੁੰਦਾ ਜਿੱਥੇ ਸਾਰੀਆਂ ਖੇਡਾਂ ਹੁੰਦੀਆਂ। ਇਹ ਮੇਲਾ ਤੇਈ ਜਨਵਰੀ ਤੋਂ ਸ਼ੁਰੂ ਹੋ ਜਾਂਦਾ, ਤੇਈ, ਚੌਵੀ, ਪੱਚੀ, ਛੱਬੀ, ਸਤਾਈ ਅਤੇ ਅਠਾਈ, ਚਾਰ ਪੰਜ ਦਿਨ ਘੱਟੋ ਘੱਟ ਮੇਲਾ ਚੱਲਦਾ। ਅਤੇ ਤੁਸੀਂ ਆਹ ਜਿਹੜਾ ਗਰਾਊਂਡ ਦੇਖ ਰਹੇ ਹੋ, ਦੇਸ਼ ਭਗਤ ਖੇਡ ਸਟੇਡੀਅਮ ਪਿੰਡ ਢੁੱਡੀਕੇ, ਇਹ ਸਟੇਡੀਅਮ ਲਾਲਾ ਲਾਜਪਤ ਰਾਏ ਨਾਂ 'ਤੇ ਕਾਲਜ ਬਣਿਆ ਹੋਇਆ ਪਿੰਡ ਢੁੱਡੀਕੇ। ਸਰਕਾਰੀ ਸਰਕਾਰੀ ਕਾਲਜ ਬਣੇ ਤੋਂ ਬਾਅਦ ਵੀ ਪਿੰਡ ਵਾਲਿਆਂ ਨੇ ਇੰਨੀ ਕੁ ਮਿਹਨਤ ਕੀਤੀ ਵੀ ਇੱਥੇ ਜਿਹੜੀ ਇੱਥੋਂ ਦੀ ਖੇਡ ਸੀਗੀ, ਜਿਵੇਂ ਕਹਿੰਦੇ ਹਾਕੀ, ਇੱਧਰਲੇ ਏਰੀਏ ਦੀ ਹਾਕੀ ਖੇਡ ਇੱਕ ਬਹੁਤ ਕਹਿ ਦਈਏ ਰੋਮਾਂਚਕ ਕਹਿ ਲਓ ਜਾਂ ਕਹਿ ਦਈਏ ਵੀ ਇੰਟਰਸਟਿੰਗ ਗੇਮ ਹੈ ਇਹਨਾਂ ਲਈ, ਵੀ ਇੱਥੋਂ ਦੇ ਪਲੇਅਰ ਪਹਿਲਾਂ ਵੀ ਮਾ ਢੁੱਡੀਕੇ ਪਿੰਡ ਦੇ ਬਹੁਤ ਸਾਰੇ ਬਣੇ ਆ, ਵਿਦੇਸ਼ਾਂ ਤੱਕ ਗਏ ਆ। ਉਸੇ ਤਰ੍ਹਾਂ ਹੀ ਇੱਥੋਂ ਦੇ ਜਿਵੇਂ ਨੀਲੇ ਵਰਗੇ, ਹੋਰ ਕਦੇ ਬਾਬੇ ਵਰਗੇ ਪਲੇਅਰ ਪੈਦਾ ਹੋਏ ਆ, ਹੋਰ ਬਹੁਤ ਸਾਰੇ ਪਲੇਅਰ ਸੀ ਜਿਨ੍ਹਾਂ ਨੇ ਇੱਥੇ ਹਾਕੀ ਖੇਡੀ ਆ, ਖਿਡਾਈ ਆ, ਅੱਜ ਤੱਕ ਨਿਰੰਤਰ ਚੱਲ ਰਹੇ ਆ ਅਤੇ ਹੋਰ ਬਹੁਤ ਸਾਰੇ ਪਲੇਅਰ ਆ। ਪਰ ਇੱਥੇ ਕਹਿ ਦਈਏ ਵੀ ਇੰਟਰਸਟ ਬਹੁਤ ਆ ਵੀ ਇਹਨਾਂ ਨੂੰ ਕਿ ਸਾਡੇ ਪਿੰਡ ਦਾ ਗਰਾਊਂਡ ਹੋਵੇ ਅਤੇ ਵਧੀਆ ਹੋਵੇ। ਅਤੇ ਆਪਾਂ ਵੀ ਬੈਠੇ ਸੀ, ਆਹ ਦੇਖ ਲਓ ਕਿੰਨਾ ਇੰਟਰਸਟ ਆ ਬੰਦਿਆਂ ਨੂੰ ਵੀ ਜਿਹੜੇ ਪਲੇਅਰ ਖੇਡ ਰਹੇ ਆ ਉਹਨੂੰ ਕਿਵੇਂ ਹੈ ਨਾ ਪ੍ਰੈਸ਼ਰ ਕਰ ਰਹੇ ਆ, ਕੰਪੈਲ ਕਰ ਰਹੇ ਆ ਵੀ ਗੋਲ ਕਰੋ। ਅਤੇ ਬਜ਼ੁਰਗ ਵੀ ਇੱਥੇ ਬੈਠੇ ਆ ਅਤੇ ਬਜ਼ੁਰਗਾਂ ਦਾ ਵੀ ਧਿਆਨ ਆ ਵੀ ਸਾਡੇ ਪਲੇਅਰ ਵਧੀਆ ਮੁਕਾਮ ਹਾਸਲ ਕਰਨ। ਅਤੇ ਤੁਸੀਂ ਦੇਖ ਸਕਦੇ ਹੋ ਇਸ ਪਿੰਡ ਨੇ ਮਿਹਨਤ ਕਰਕੇ ਇਹ ਕਰੋੜਾਂ ਦਾ ਗਰਾਊਂਡ ਬਣਾ ਬਣਾ ਕੇ ਆਪਦੇ ਪਿੰਡ ਦੀ ਪਨੀਰੀ ਲਈ ਦਿੱਤਾ। ਅਤੇ ਹੈ ਭਾਵੇਂ ਸਰਕਾਰੀ ਕਾਲਜ ਆ ਅਤੇ ਪਰ ਕਰੋੜਾਂ ਦਾ ਗਰਾਊਂਡ ਇੱਥੇ ਲਿਆਉਣ ਦੇ ਲਈ ਬੜੀ ਮੁਸ਼ੱਕਤ ਮਿਹਨਤ ਕੀਤੀ ਆ। ਇਹ ਗਰਾਊਂਡ ਦਾ ਇੰਨਾ ਕੁ ਫਾਇਦਾ ਹੋਇਆ, ਜਿੰਨੇ ਕੁ ਪਿੰਡ ਨਾਲ ਨਾਲ ਲੱਗਦੇ ਢੁੱਡੀਕੇ ਪਿੰਡ ਦੇ, ਮੱਦੋਕੇ, ਦੌਧਰ, ਕਹਿ ਦਈਏ ਚੂੜ ਚੱਕ, ਜੱਤਵਾਲ ਜਾਂ ਇੱਧਰ ਕਹਿ ਦਈਏ ਮੋਗੇ ਵਾਲੀ ਸਾਈਡ ਹੋ ਗਏ, ਬੁੱਗੀਪੁਰਾ ਹੋ ਗਿਆ, ਇੱਧਰ ਤੱਕ ਜਿੰਨੇ ਵੀ ਮਹਿਣੇ ਤੱਕ ਦੇ ਪਿੰਡ ਆ, ਇੱਥੋਂ ਦੇ ਜਿੰਨੇ ਹਾਕੀ ਖੇਡਦੇ ਆ ਪਲੇਅਰ ਉਹ ਇੱਥੇ ਆਉਂਦੇ। ਆਪਾਂ ਜਿਹੜੀ ਇਹ ਰਿਕਾਰਡਿੰਗ ਕੀਤੀ ਹੈ ਛੱਬੀ ਜਨਵਰੀ ਨੂੰ ਕੀਤੀ ਹੈ। ਛੱਬੀ ਜਨਵਰੀ ਵਾਲੇ ਦਿਨ ਕਹਿ ਦਈਏ ਵੀ ਬਹੁਤ ਸਾਰੇ ਪ੍ਰੋਗਰਾਮ ਇਸ ਦਿਨ ਹੋਏ ਆ। ਸਕੂਲ ਦੇ ਵਿੱਚ ਇੱਥੇ ਲਾਲੇ ਲਾਜਪਤ ਰਾਏ ਦੀ ਜਿਹੜੀ ਜਗ੍ਹਾ ਬਣੀ ਹੋਈ ਆ, ਉੱਥੇ ਬਹੁਤ ਵੱਡਾ ਫੰਕਸ਼ਨ ਹੁੰਦਾ ਅਤੇ ਉੱਥੇ ਆਪਾਂ ਨਾ ਜਾ ਸਕੇ ਕਿਉਂਕਿ ਹੋਰ ਬਹੁਤ ਸਾਰੀਆਂ ਗੇਮਾਂ ਪਾਸੇ ਚੱਲਦੀਆਂ ਸੀ, ਆਪਾਂ ਉੱਧਰ ਨੂੰ ਆ ਗਏ। ਜਿਨ੍ਹਾਂ ਦੇ ਵਿੱਚੋਂ ਆਪਾਂ ਨੇ ਜਿਹੜੇ ਬਲਦਾਂ ਵਾਲੀਆਂ ਗੱਡੀਆਂ ਪਹਿਲਾਂ ਭ ਭੱਜਦੀਆਂ ਹੁੰਦੀਆਂ ਸੀ, ਠੋਕਰਾਂ ਜਿਹਨੂੰ ਕਹਿ ਦਿੰਦੇ ਸੀ, ਠੋਕਰਾਂ ਭੱਜਦੀਆਂ ਅਤੇ ਆਪਾਂ ਉੱਧਰ ਆ ਗਏ। ਅਤੇ ਆਹ ਦੇਖ ਸਕਦੇ ਹੋ ਮੇਲਾ ਹੀ ਲੱਗਿਆ ਹੋਇਆ। ਅੱਜ ਕੱਲ੍ਹ ਬਹੁਤ ਸਾਰੇ ਗਿਣਵੇਂ ਚੁਣਵੇਂ ਮੇਲਿਆਂ ਇਹ ਖਤਮ ਹੁੰਦੇ ਜਾ ਰਹੇ ਆ, ਜਿਹੜੇ ਜਿੱਥੇ ਠੋਕਰਾਂ ਭੱਜਦੀਆਂ ਸੀ। ਬਲਦਾਂ ਦਾ ਇੱਕ ਪੁਰਾਣਾ ਇਤਿਹਾਸ ਸੀ, ਬਹੁਤ ਸਾਰੇ ਬਜ਼ੁਰਗ ਠੋਕਰਾਂ ਭਜਾਉਂਦੇ ਹੁੰਦੇ ਸੀ। ਅਤੇ ਅੱਜ ਆਪਾਂ ਤੁਹਾਨੂੰ ਠੋਕਰਾਂ ਦਿਖਾਵਾਂਗੇ, ਬਲਦਾਂ ਦਾ ਕਿਵੇਂ ਰੇਸਾਂ ਲੱਗਦੀਆਂ, ਕਿਵੇਂ ਇਹਨੂੰ ਮੇਨਟੇਨ ਕਰਦੇ ਆ, ਕਿਵੇਂ ਇਹਨਾਂ ਦੇ ਹੈ ਨਾ ਗਿਣਤੀ ਮਿਣਤੀ ਕਰਕੇ ਇਹਨਾਂ ਨੂੰ ਇਨਾਮ ਵਗੈਰਾ ਦਿੰਦੇ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਸਾਹਮਣੇ ਠੋਕਰ ਤੋਰੀ ਜਾਂਦੇ ਆ। ਦੋਸਤੋ, ਇੱਥੇ ਪ੍ਰਬੰਧ ਬਹੁਤ ਸੋਹਣਾ ਅਤੇ ਆਹ ਤੁਸੀਂ ਦੇਖ ਸਕਦੇ ਹੋ ਪ੍ਰੀਤ ਟਰੈਕਟਰ ਮਗਰ ਟਰਾਲੀ ਪਈ ਵੀ ਆ। ਇਹ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਜਿਹੜੇ ਪ੍ਰਬੰਧਕ ਆ ਗੁਰਦੁਆਰੇ ਦੇ, ਉਹ ਇੱਥੇ ਆਉਂਦੇ ਆ, ਕੰਮ ਕਰਦੇ ਪਿੰਡ 'ਚ। ਅਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਜਿੰਨੀ ਸੰਗਤ ਆ, ਜਿੰਨੇ ਵੀ ਲੋਕ ਆ, ਉਹ ਇੰਨਾ ਕੁ ਇੰਟਰਸਟ ਰੱਖਦੇ ਆ ਵੀ ਇਹ ਅਜਿਹੀਆਂ ਗੇਮਾਂ ਨੂੰ ਦੇਖਣ ਲਈ ਦੇਖ ਲਓ ਵੀ ਤੁਰ ਕੇ ਆ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਆਹ ਲੰਘੇ ਜਾਂਦੇ ਆ, ਝੁੱਲ ਪਾਏ ਹੋਏ ਆ ਬਲਦਾਂ 'ਤੇ। ਅਤੇ ਆਪਾਂ ਵੀ ਇੱਧਰ ਨੂੰ ਰਵਾਨਾ ਹੋ ਰਹੇ ਹਾਂ ਵੀ ਦੇਖੀਏ ਕਿਵੇਂ ਕੰਮ ਕ ਚੱਲ ਰਿਹਾ, ਕਿਵੇਂ ਖੇਡਾਂ ਚੱਲ ਰਹੀਆਂ। ਅਤੇ ਆਹ ਦੇਖ ਲਓ ਵੀ ਇਕੱਲੇ ਇਕੱਲੇ ਬਲਦ ਦੇ ਉੱਪਰ, ਜਿਵੇਂ ਆਹ ਤੁਸੀਂ ਆਹ ਦੇਖਦੇ ਸਕਦੇ ਹੋ ਹੈ ਨਾ, ਕਿਹੜੇ ਖੇਡ ਮੇਲੇ ਤੋਂ ਆ ਜਿੱਤ ਗਿਆ ਝੋਰੜਾਂ ਪਿੰਡ, ਜਿਹੜਾ ਲੁਧਿਆਣੇ 'ਚ ਪੈਂਦਾ। ਅਤੇ ਆਹ ਦੇਖ ਸਕਦੇ ਹੋ ਝੁੱਲ ਵੱਖੋ ਵੱਖਰੇ ਤਰੀਕੇ ਦੇ ਜਿਹੜੇ ਜਿਹੜੇ ਥਾਵਾਂ ਤੋਂ ਜਿੱਤੇ ਹੋਏ ਆ, ਉਹਨਾਂ ਪਿੰਡਾਂ ਦੇ ਨਾਂ ਲਿਖੇ ਹੋਏ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਅੱਜ ਪਹੁੰਚੇ ਆ ਪਿੰਡ ਢੁੱਡੀਕੇ ਦੇ ਵਿੱਚ, ਤੇ ਜਿੱਥੇ ਕਿ ਗੱਡੀਆਂ ਦੀਆਂ ਦੌੜਾਂ ਭੱਜ ਰਹੀਆਂ ਤੇ ਆਪਾਂ ਰਿਕਾਰਡ ਕਰਾਂਗੇ, ਤੁਹਾਨੂੰ ਸ਼ੇਅਰ ਜ਼ਰੂਰ ਕਰਾਂਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਆਹ ਤੁਸੀਂ ਨੌਜਵਾਨ ਦੇਖ ਸਕਦੇ ਹੋ, ਇਹ ਦੇਖਣ ਆਏ ਆ ਗੱਡੀਆਂ ਦੀਆਂ ਦੌੜਾਂ। ਤੇ ਅੱਜ ਕੱਲ੍ਹ ਦੀ ਪਨੀਰੀ ਆ ਜਿਹੜੀ ਨੌਜਵਾਨ ਆ, ਉਹ ਫੋਨਾਂ 'ਤੇ ਜਾਂ ਹੋਰ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਉਲਝੀ ਹੋਈ ਹੈ ਅਤੇ ਅਜਿਹੀ ਨੌਜਵਾਨੀ ਨੂੰ ਵੀ ਉਤਸ਼ਾਹਿਤ ਕਰਨਾ ਚਾਹੀਦਾ ਅਜਿਹੇ ਪ੍ਰੋਗਰਾਮਾਂ 'ਤੇ ਆਉਣ ਦੇ ਲਈ ਅਤੇ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਪਦੇ ਜਿਹੜੇ ਨੌਜਵਾਨ ਆਪਣੇ ਘਰਾਂ 'ਚ ਬੈਠੇ ਆ, ਜਿਹੜੇ ਆਪਦੇ ਕੰਮਾਂ 'ਚ ਨਹੀਂ ਲੱਗਦੇ ਅਤੇ ਜੇ ਉਹ ਫੋਨਾਂ ਫਾਨਾਂ 'ਤੇ ਵੇਸਟ ਕਰਦੇ ਆ ਆਪਦਾ ਸਮਾਂ, ਉਹਨਾਂ ਨੂੰ ਅਜਿਹੀਆਂ ਗੇਮਾਂ 'ਚ ਭੇਜਣ ਦੀ ਲੋੜ ਆ, ਕਿਉਂਕਿ ਉਹ ਵੀ ਇੰਟਰਸਟ ਲੈ ਕੇ ਅਜਿਹੀਆਂ ਗੇਮਾਂ ਦੇ ਵਿੱਚ ਆਪ ਬਲਦ ਤਿਆਰ ਕਰਕੇ ਠੋਕਰਾਂ ਜਾਂ ਭਜਾਉਣਗੇ ਤਾਂ ਆਪਦਾ ਜਿਹੜਾ ਟਾਈਮ ਆ, ਸਮਾਂ, ਉਹ ਆਪਦਾ ਦਿਮਾਗ ਆ, ਉਹ ਇਸ ਗੇਮਾਂ ਦੇ ਵਿੱਚ ਲਾ ਸਕਦੇ ਆ। ਨਾਲੇ ਤਾਂ ਕਹਿ ਦਈਏ ਵੀ ਇੱਕ ਇੰਟਰਸਟ ਹੋ ਜਾਂਦਾ, ਨਾਲੇ ਪਸ਼ੂ ਸਾਂਭਣ ਨਾਲ ਇੱਕ ਕਹਿ ਦਈਏ ਵੀ ਕੋਈ ਕਮਾਈ ਵੀ ਹੋ ਜਾਂਦੀ ਆ, ਹੈ ਨਾ। ਅਤੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਨੌਜਵਾਨ ਇਸ 'ਚ ਇੰਟਰਸਟ ਰੱਖਦੇ ਆ, ਸ਼ੌਂਕ ਰੱਖਦੇ ਆ। ਇਹਨਾਂ ਵੱਲੋਂ ਦੇਖ ਲਓ ਵੀ ਆਹ ਦੇਖ ਲਓ ਵੀ ਸਾਰੇ ਹੀ ਨੌਜਵਾਨ ਆ। ਕੋਈ ਪਹਿਲਾਂ ਵਾਲੇ ਬਜ਼ੁਰਗ ਹੁੰਦੇ ਸੀ ਜਿਹੜੇ ਜੋੜਦੇ ਸੀਗੇ ਬਲਦ, ਹੁਣ ਦੇਖ ਲਓ ਵੀ ਆਹ ਦੇਖ ਲਓ ਸਾਰੇ ਨੌਜਵਾਨ ਲੱਗੇ ਵੇ ਆ। ਆਹ ਠੋਕਰ ਦੇ ਵਿੱਚ ਕਦੀ ਬਲਦ ਦੀ ਜੋੜੀ ਲਾ ਰਹੇ ਆ, ਕਿਵੇਂ ਹੈ ਨਾ ਜੋੜੀ ਲਾ ਰਹੇ ਆ, ਤੁਸੀਂ ਦੇਖ ਸਕਦੇ ਹੋ ਸਾਰਾ ਨਜ਼ਾਰਾ। ਅਤੇ ਆਹ ਦੇਖ ਲਓ ਵੀ ਪੈਰ ਫਸਾ ਲਿਆ ਇੱਕ ਬੰਦੇ ਨੇ ਪਿੱਛੇ ਠੋਕਰ ਵਾਲੇ ਨੇ, ਜਿਹਨੇ ਬੈਠਣਾ, ਹੌਲੀ ਹੌਲੀ ਟੇਕ ਲਾ ਕੇ ਮੂਹਰਲਿਆਂ ਨੇ ਨੱਪ ਲਿਆ ਵੀ ਬਲਦ ਜੁੜ ਜੂਗਾ। ਦੇਖੋ ਵੀ ਭੱਜਦੇ ਅਤੇ ਦੇਖੋ ਵੀ ਕਹਿ ਦਈਏ ਆਹ ਭੱਜਦੇ ਹੋਏ ਬਲਦ ਅਤੇ ਇਹਨਾਂ ਦੀ ਸਪੀਡ ਦੇਖੋ ਕਿੱਥੇ ਤੱਕ ਜਾ ਕੇ ਭੱਜ ਹੈ ਨਾ ਕਰਦੇ ਆ। ਇਹਨਾਂ ਬਲਦਾਂ ਨੂੰ ਤਿਆਰ ਕਰਨ ਲਈ, ਮਿਹਨਤ ਕਰਨ ਲਈ ਇਹਨਾਂ ਨੂੰ ਇੱਕ ਕਹਿ ਦਈਏ ਪੂਰੀ ਸਟਰਗਲ ਲੱਗਦੀ ਆ। ਘੱਟੋ ਘੱਟ ਇਹਨਾਂ ਨੂੰ ਸਮਾਂ ਲੱਗ ਜਾਂਦਾ ਪੂਰਾ ਸਾਲ ਦਾ, ਇਹਨਾਂ ਦੀ ਪੂਰੀ ਮਿਹਨਤ ਹੁੰਦੀ ਆ। ਪਹਿਲਾਂ ਇਹ ਬਲਦਾਂ ਨੂੰ ਘਿਓ ਵਗੈਰਾ, ਹੋਰ ਖੁਰਾਕ ਵਗੈਰਾ ਹਰ ਸਾਰਾ ਸਾਲ ਚਾਰਦੇ ਆ। ਫਿਰ ਇਹਨਾਂ ਦੀ ਟ੍ਰੇਨਿੰਗ ਕਰਵਾਉਂਦੇ ਆ ਵੀ ਕਿਵੇਂ ਇਹਨਾਂ ਨੇ ਦੌੜਨਾ, ਕਿਵੇਂ ਹੈ ਨਾ ਇਹਨਾਂ ਨੇ ਇੱਥੇ ਠੋਕਰ ਦੇ ਵਿੱਚ ਜੁੜਨਾ ਗਾ। ਅਤੇ ਕਈ ਹੁਣ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦੇ ਆ, ਤੁਸੀਂ ਦੇਖ ਸਕਦੇ ਹੋ ਪਿੰਡ ਦੌਧਰ ਤੋਂ, ਮੋਗੇ ਦੌਧਰ ਤੋਂ ਜਿੱਤੇ ਹੋਏ ਜਿਹੜੇ ਇਨਾਮ ਆ, ਜਿਹੜੇ ਝੁੱਲ ਪਾਏ ਹੋਏ ਆ। ਆਹ ਬਾਈ ਦੇ ਕਿਸੇ ਦੇ ਹੋਰ ਆ ਹਰਾ ਜਿਹਾ ਝੁੱਲ, ਅਲੱਗ ਤੋਂ ਅਲੱਗ ਅਲੱਗ ਪਿੰਡ ਤੋਂ ਇਕੱਠੇ ਕਰਕੇ ਇਹ ਇੱਕ ਜੋੜੀ ਤਿਆਰ ਕੀਤੀ ਜਾਂਦੀ ਹੈ ਵੀ ਆਪਣੀ ਜੋੜੀ ਤਿਆਰ ਕਰਕੇ ਇਹਨਾਂ ਨੇ ਪੂਰੀ ਬਣਾ ਕੇ ਆਹ ਠੋਕਰ ਭਜਾਉਣੀ ਹੁੰਦੀ ਹੈ। ਵੀ ਇਹਦਾ ਟਾਈਮ ਹੁੰਦਾ ਮੂਹਰੇ, ਜਿੱਥੇ ਕਹਿ ਦਈਏ ਮੂਹਰੇ ਖੜ੍ਹੇ ਆ, ਉਹਨਾਂ ਨੇ ਟਾਈਮ ਨੋਟ ਕਰਨਾ ਵੀ ਕਿੰਨੇ ਟਾਈਮ 'ਚ ਪਹੁੰਚੇ ਆ। ਆਹ ਦੇਖ ਲਓ ਵੀ ਝੰਡਾ ਸਿੱਟਤਾ ਅਤੇ ਝੰਡਾ ਸਿੱਟਣ ਤੋਂ ਬਾਅਦ ਕਹਿ ਦਈਏ ਵੀ ਆਹ ਦੇਖੋ ਵੀ ਭੱਜਦੀਆਂ ਗੱਡੀਆਂ ਦੂਰ ਤੱਕ ਜਾਂਦੀਆਂ ਅਤੇ ਉਹ ਦੇਖੋ ਵੀ ਮੂਹਰੇ ਲੋਕ ਖੜ੍ਹੇ ਆ ਦੇਖਣ ਲਈ। ਇਹ ਅਜਿਹੀਆਂ ਗੇਮਾਂ ਦੇਖ ਲਓ ਵੀ ਵਿਦੇਸ਼ਾਂ ਦੇ ਵਿੱਚ ਵੀ ਚੱਲਦੀਆਂ ਅਤੇ ਬਹੁਤ ਸਾਰੀਆਂ ਗੇਮਾਂ ਅਜਿਹੀਆਂ ਜਿਹੜੀਆਂ ਉੱਥੇ ਦਾ ਕਹਿ ਦਈਏ ਵੀ ਜਿਹੜਾ ਬਲਦ ਆ, ਜਿਹਨੂੰ ਬੁੱਲ ਕੇ ਬੁੱਲ ਵਾਲੀ ਗੇਮ ਆ, ਜਿਹਦੇ ਉੱਪਰ ਬੈਠ ਕੇ ਉਹ ਸਾਰਿਆਂ ਨੂੰ ਝਟਕੇ ਜਿਹੇ ਦਿੰਦਾ, ਉਹ ਵੀ ਗੇਮਾਂ ਉੱਥੇ ਤੋਰੀਆਂ ਹੋਈਆਂ। ਅਤੇ ਦੇਖ ਲਓ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਗੇਮਾਂ ਬੈਨ ਕੀਤੀਆਂ ਹੋਈਆਂ। ਅਜਿਹੀਆਂ ਗੇਮਾਂ ਦਾ ਕਹਿ ਦਈਏ ਰੁਝਾਨ ਬਣੂਗਾ ਪੰਜਾਬ ਦੇ ਵਿੱਚ ਤਾਂ ਹੀ ਨੌਜਵਾਨ ਆ ਜਿਹੜੇ ਉਹ ਗਲਤ ਰਾਹਾਂ ਤੋਂ ਭਟਕੇ ਹੋਏ ਆ ਜਿਹੜੇ, ਉਹ ਇਹਨਾਂ ਰਾਹਾਂ 'ਚ ਪੈ ਸਕਦੇ ਆ ਵੀ ਇੰਟਰਸਟ ਲੈ ਸਕਦੇ ਆ, ਗੇਮਾਂ 'ਚ ਇੰਟਰਸਟ ਲੈਣਗੇ, ਬਲਦ ਬੁਲਦ ਪਾਲਣਗੇ, ਆਪਦਾ ਸਮਾਂ ਇੱਧਰ ਵਿਅਸਤ ਕਰਨਗੇ, ਫੋਨਾਂ ਵਾਲੇ ਪਾਸੇ ਤੋਂ ਬਚਣਗੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਫੇਰ ਇੱਕ ਜੋੜੀ ਜੋੜਨ ਜਾ ਰਹੇ ਆ। ਤੁਸੀਂ ਆਪਾਂ ਥੋੜ੍ਹਾ ਜਿਹਾ ਨੇੜਿਓਂ ਹੋ ਕੇ ਬਣਾ ਰਹੇ ਹਾਂ ਵੀਡੀਓ, ਕਿਉਂਕਿ ਦੂਰ ਥੋੜ੍ਹਾ ਜਿਹਾ ਰਹਿਣਾ ਪੈਂਦਾ, ਕਿਉਂਕਿ ਇਹਨਾਂ ਦਾ ਪਤਾ ਕੋਈ ਨਹੀਂ ਛੜ ਮਾਰੇ ਅਤੇ ਆਪਣਾ ਕੈਮਰਾ ਵੀ ਕਹਿ ਦਈਏ ਥੱਲੇ ਡਿੱਗ ਪਏ। ਆਹ ਦੇਖੋ ਵੀ ਜਿਹੜਾ ਪਰਲੀ ਸਾਈਡ ਚਿੱਟੇ ਜਿਹੇ ਰੰਗ ਦਾ ਖੜ੍ਹਾ ਕਿਵੇਂ ਛੜ ਮਾਰਦਾ ਹੈ ਨਾ। ਅਤੇ ਆਹ ਦੇਖ ਲਓ ਵੀ ਬਹਿ ਗਿਆ ਅਤੇ ਨਾਲ ਜੋੜੀ ਨਾਲ ਲਾ ਕੇ ਕਈ ਵਾਰ ਜਿਹੜੇ ਛੋਟੇ ਬਲਦ ਹੁੰਦੇ ਆ ਉਹ ਉਹ ਨਾਲ ਕਹਿ ਦਈਏ ਸਾਥ ਭਾਲਦੇ ਹੁੰਦੇ ਆ, ਫੇਰ ਹੀ ਉਹ ਜੁੜਦੇ ਆ, ਕਈ ਇਹੋ ਜਿਹੇ ਹੁੰਦੇ ਆ। ਅਤੇ ਆਹ ਦੇਖ ਲਓ ਵੀ ਜੋੜ 'ਤੇ ਆਹ ਦੇਖੋ ਸਪੀਡ ਉਹ ਦੂਰ ਤੱਕ ਜਾ ਰਹੇ ਆ। ਲੋਕ ਦੇਖੋ ਵੀ ਖੇਤਾਂ ਦੇ ਵਿੱਚ ਆਲੂਆਂ ਦੇ ਵਾਹਣਾਂ 'ਚ ਬੈਠੇ ਆ ਪਰਲੇ ਸਾਈਡ ਜਿਹੜੇ ਹੈਗੇ, ਅਤੇ ਕਈਆਂ ਨੇ ਤਾਂ ਬਰਸੀਨ ਇੱਕ ਦੋ ਕਿਆਰੇ ਕਿਸੇ ਦੇ ਬਰਸੀਨ ਦੇ ਸੀ, ਉਹ ਮਿੱਧੇ ਹੋਏ ਸੀ ਪੂਰੇ ਐਨ ਵੀ ਉੱਥੇ ਬਾਅਦ ਸੁਹਾਗਾ ਹੀ ਫੇਰਤਾ ਹੁੰਦਾ। ਲੋਕਾਂ ਦਾ ਇੰਟਰਸਟ ਹੀ ਇੰਨਾ ਸੀਗਾ ਕਿ ਅਸੀਂ ਦੇਖਣੇ ਆ, ਨੇੜੇ ਹੋ ਹੋ ਦੇਖਦੇ ਆ ਵੀ ਜਿਵੇਂ ਕਿ ਆਪ ਭਜਾਉਂਦੇ ਹੋਣ। ਅਤੇ ਬਾਹਲੇ ਸੋ ਲੋਕਾਂ ਦਾ ਇੰਨਾ ਕੁ ਹੁੰਦਾ ਰੁਝਾਨ ਵੀ ਜਦੋਂ ਐਂ ਠੋਕਰ ਭੱਜਦੀ ਹੁੰਦੀ ਨਾ, ਗਲ ਕੱਢ ਕੱਢ ਦੇਖਦੇ ਆ, ਜਿਹੜਾ ਜਿਹੜੀ ਆਪਣੀ ਕਹਿ ਦਈਏ ਵੀ ਲਾਈਨ ਬਣਾਈ ਹੁੰਦੀ ਆ ਵੀ ਇੱਥੇ ਮਗਰ ਰਹਿਣਾ, ਲੋਕਾਂ ਦਾ ਇੰਟਰਸਟ ਹੀ ਇੰਨਾ ਹੁੰਦਾ ਵੀ ਆਹ ਦੇਖੋ ਵੀ ਭੱਜਦੇ ਹੈ ਨਾ। ਉਹ ਬਸ ਇੱਕ ਸ਼ੌਂਕ ਹੁੰਦਾ ਵੀ ਲੋਕ ਕਿੰਨੇ ਕਿੰਨੇ ਮੀਲ ਤੁਰ ਕੇ ਅਜਿਹੀਆਂ ਗੇਮਾਂ ਨੂੰ ਦੇਖਣ ਆ ਜਾਂਦੇ ਆ। ਆਹ ਦੇਖੋ ਵੀ ਨਵੇਂ ਨਕੋਰ ਬਲਦ ਹੈ ਨਾ ਜੋੜ ਰਹੇ ਆ।
ਅਤੇ ਆਪਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਅਜਿਹੇ ਗੇਮਾਂ ਨੂੰ ਹੈ ਨਾ ਪਿਆਰ ਕਰਦੇ ਆ, ਦੇਖਦੇ ਆ ਅਤੇ ਇੰਟਰਸਟ ਰੱਖਦੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਉਹ ਦੇਖ ਲਓ ਵੀ ਉੱਧਰ ਝੰਡੇ ਵਾਲਾ ਬੰਦਾ ਖੜ੍ਹਾ, ਉਹਨੇ ਝੰਡਾ ਸੁੱਟਣਾ, ਫਿਰ ਹੀ ਬਲਦ ਨੇ ਤੁਰਨਾ ਹੈ ਨਾ। ਅਜਿਹੀਆਂ ਠੋਕਰਾਂ ਤੁਸੀਂ ਵੀ ਪਹਿਲਾਂ ਕਿਸੇ ਠੋਕਰ ਨੂੰ ਦੇਖਿਆ ਹੋਵੇ ਜਾਂ ਤੁਹਾਡੇ ਏਰੀਏ 'ਚ ਹੈ ਨਾ ਭੱਜਦੀਆਂ ਹੋਣ, ਆਪਦਾ ਕਮੈਂਟ ਬਾਕਸ 'ਚ ਜ਼ਰੂਰ ਲਿਖਿਓ ਵੀ ਤੁਹਾਡੇ ਏਰੀਏ ਵਿੱਚ ਕਿਹੜੇ ਪਿੰਡ ਜਾਂ ਕਿਹੜੇ ਜ਼ਿਲ੍ਹੇ 'ਚ ਕਿਹੜਾ ਟੂਰਨਾਮੈਂਟ ਹੁੰਦਾ ਜਿੱਥੇ ਬਲਦਾਂ ਦੀਆਂ ਦੌੜਾਂ ਹੁੰਦੀਆਂ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਉਹ ਲੈ ਦੇਖੋ ਵੀ ਪਹਿਲਾਂ ਤਾਂ ਸਿਰੇ 'ਤੇ ਜਾ ਵੜਿਆ ਸੀਗਾ, ਜਮਾਂ ਐਨ ਕੰਨੀ 'ਤੇ ਪਹੀ ਦੇ, ਅਤੇ ਉੱਧਰ ਜਾ ਵੜਿਆ ਸੀ ਅਤੇ ਬਲਦ ਫਿਰ ਵੀ ਮੁੜ ਪਿਆ ਦੂਜੇ ਪਾਸੇ ਨੂੰ। ਅਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਫਿਰ ਆਹ ਠੋਕਰ ਭੱਜਣ ਲਈ ਰੈਡੀ ਆ। ਇੱਧਰ ਆ ਦੇਖ ਲਓ ਵੀ ਕਿਵੇਂ ਨੌਜਵਾਨ ਆ ਜਿਹੜਾ ਕਿ ਪੂਰਾ ਇੰਟਰਸਟ ਲੈ ਰਿਹਾ ਵੀ ਬਲਦ ਹੈ ਨਾ, ਬਲਦ ਨੂੰ ਫੜੀ ਖੜ੍ਹਾ ਗਾ, ਕਿਵੇਂ ਜੋੜਨਾ, ਕਿਵੇਂ ਇਹਨੂੰ ਭਜਾਉਣਾ, ਪੂਰਾ ਟ੍ਰੇਨਡ ਹੋ ਕੇ ਗਾ ਦੇ ਝੋੜਾਂ ਤੋਂ ਜਿਹੜਾ ਆਪਾਂ ਤੁਸੀਂ ਪਹਿਲਾਂ ਦੇਖਿਆ ਸੀ ਜਿੱਤਿਆ ਹੋਇਆ ਦੇ ਪੇਂਡੂ ਖੇਡ ਮੇਲਾ, ਇਹਨਾਂ ਨੇ ਝੁੱਲ ਲਾ ਤਾ। ਅਤੇ ਦੇਖੋ ਵੀ ਮਾਲਿਸ਼ ਪੂਰੀ ਕਰਦੇ ਆ, ਦੇਖ ਲਓ ਹੱਥਾਂ ਨਾਲ ਮਾਲਿਸ਼ ਕਰੀ ਜਾਂਦੇ ਆ ਵੀ ਬਲਦ ਘਬਰਾਵੇ ਨਾ, ਹੈ ਨਾ, ਡਰ ਨਾ ਮੰਨੇ, ਉਹਨੂੰ ਆਸਰਾ ਦੇ ਰਹੇ ਆ ਕੋਈ ਨਹੀਂ ਭੱਜਣ ਦਾ, ਅਤੇ ਹੌਸਲਾ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ, ਇਹ ਇੰਟ ਇੰਟਰਸਟ ਹੀ ਹੁੰਦਾ ਵੀ ਜਿਹੜਾ ਵੀ ਪਸ਼ੂ ਨੂੰ ਸਾਂਭ ਆਪਾਂ ਕਹਿ ਦਈਏ ਵੀ ਪਸ਼ੂ ਬਾਰੇ ਜਾਣਕਾਰੀ ਰੱਖਦਾ। ਬਹੁਤ ਸਾਰੇ ਇਨਸਾਨ ਆ ਜਿਵੇਂ ਕਿ ਪਸ਼ੂਆਂ ਨੂੰ ਵੀ ਆਪਣੇ ਬਾਰੇ ਸਮਝ ਹੁੰਦੀ ਆ ਵੀ ਕਿੱਥੇ ਤੁਰਨਾ, ਕਿੱਥੇ ਜਾਣਾ, ਉਵੇਂ ਉਵੇਂ ਹੌਲੀ ਹੌਲੀ ਉਹਨਾਂ ਨੂੰ ਨੌਲੇਜ ਆਉਂਦੀ ਜਾਂਦੀ ਹੈ ਜਿਵੇਂ ਜਿਵੇਂ ਕੋਈ ਵੀ ਆਪਾਂ ਪਸ਼ੂ ਨੂੰ ਸਿਖਾਉਂਦੇ ਹਾਂ। ਜਿਵੇਂ ਕੁੱਤੇ ਨੂੰ ਆ, ਕੁੱਤੇ ਨੂੰ ਆਪਾਂ ਕਈਆਂ ਨੂੰ ਕਹਿ ਬਹਾਉਣ ਨੂੰ ਕਹਿ ਦਿੰਦੇ ਹਾਂ ਵੀ ਇੱਧਰ ਬਹਿ ਜਾ, ਉੱਧਰ ਜਾ ਵੜਾ। ਉਸੇ ਤਰ੍ਹਾਂ ਪਸ਼ੂ ਕੋਈ ਵੀ ਆ, ਜਾਨਵਰ ਕੋਈ ਵੀ ਆ, ਉਹਨੂੰ ਇੰਟਰਸਟ ਹੁੰਦਾ, ਉਹਨੂੰ ਕਹਿ ਦਈਏ ਵੀ ਨੌਲੇਜ ਹੁੰਦੀ ਇੰਨੀ ਕੁ ਤਾਂ ਕਿ ਮੈਂ ਕਿੱਧਰ ਨੂੰ ਜਾਣਾ, ਕਿੱਧਰ ਨੂੰ ਜਾਣਾ, ਉਹਨੂੰ ਮ ਕਹਿ ਦਈਏ ਟ੍ਰੇਨਡ ਕਰਨਾ ਪੈਂਦਾ ਇਹਨਾਂ ਚੀਜ਼ਾਂ ਦੇ ਲਈ। ਆਹ ਤੁਸੀਂ ਦੇਖ ਸਕਦੇ ਹੋ ਠੋਕਰ ਲਈ ਟ੍ਰੇਨਡ ਕੀਤਾ ਆ। ਆਹ ਦੇਖੋ ਮੇਰਾ ਪੰਜਾਬ ਦੇਖ ਲਓ ਵੀ ਪਹਿਲਾਂ ਪੰਜਾਬ ਇਸੇ ਤਰ੍ਹਾਂ ਦਾ ਸੀ ਜਿੱਥੇ ਪੁਰਾਤਨ ਸਮੇਂ ਜਿਹੜੀਆਂ ਠੋਕਰਾਂ ਗੱਡੀਆਂ ਭਜਾ ਕੇ ਇੱਕ ਦੂਜੇ ਨਾਲ ਜ਼ੋਰ ਅਜ਼ਮਾਇਸ਼ ਕੀਤੀ ਜਾਂਦੀ ਸੀ ਕਿ ਜ਼ੋਰ ਅਜ਼ਮਾਇਸ਼ ਦੇ ਦੌਰਾਨ ਵੀ ਸਾਡੇ ਬਲਦ ਤਕੜੇ ਆ ਜਿਹੜੇ ਖੇਤਾਂ 'ਚ ਕੰਮ ਕਰ ਸਕਦੇ ਆ। ਜਦੋਂ ਹੁਣ ਮਸ਼ੀਨਰੀ ਦਾ ਯੁੱਗ ਆ ਗਿਆ, ਮਸ਼ੀਨਰੀ ਦਾ ਯੁੱਗ ਆ ਗਿਆ, ਟਰੈਕਟਰ ਆ ਗਏ, ਵੱਡੇ ਵੱਡੇ ਫੀਚਰਸ ਆ ਗਏ ਸਾਰਿਆਂ 'ਚ, ਅਤੇ ਹੁਣ ਇਹ ਬਲਦਾਂ ਦੀ ਕਮੀ ਹੁੰਦੀ ਜਾਂਦੀ ਆ। ਫਿਰ ਇਹ ਪਸ਼ੂ ਹੁਣ ਜਿਹੜੇ ਹੈਗੇ ਆ ਬਲਦ ਖੇਤਾਂ 'ਚ ਤੁਰੇ ਫਿਰਦੇ ਆ, ਜਿਹਦੇ ਨਾਲ ਕਹਿ ਦਈਏ ਵੀ ਪਸ਼ੂ ਆਪਣੇ ਫਸਲਾਂ ਦਾ ਨੁਕਸਾਨ ਹੁੰਦਾ। ਪਰ ਅਜਿਹੀਆਂ ਗੇਮਾਂ ਦੇ ਵਿੱਚ ਜਦੋਂ ਇੰਟਰਸਟ ਪੈਦਾ ਹੁੰਦਾ ਤਾਂ ਇਹਨਾਂ ਪਸ਼ੂਆਂ ਦੀ ਕਦਰ ਹੁੰਦੀ ਆ, ਅਤੇ ਜੇ ਪਸ਼ੂਆਂ ਦੀ ਕਦਰ ਹੋਊਗੀ ਫਿਰ ਹੀ ਕਹਿ ਦਈਏ ਵੀ ਕਹਿ ਦਈਏ ਵੀ ਇਹਨਾਂ ਨੂੰ ਕਹਿ ਦਈਏ ਗਊਸ਼ਾਲਾ ਜਾਂ ਹੋਰਾਂ ਚੀਜ਼ਾਂ ਥਾਵਾਂ 'ਤੇ ਧੱਕਣਾ ਕਹਿ ਦਈਏ ਵੀ ਕੋ ਬਹੁਤ ਸਾਰੇ ਗਊਸ਼ਾਲਾ ਨਹੀਂ ਬਣਦੇ, ਫਿਰ ਫਿਰ ਲੋਕ ਪਿੰਡਾਂ 'ਚ ਘਰਾਂ 'ਚ ਆਪਦੇ ਪਸ਼ੂ ਪਾਲ ਸਕਦੇ ਆ। ਅਤੇ ਬਹੁਤ ਸਾਰੇ ਜੇ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ ਤਾਂ ਗੇਮਾਂ ਹੁੰਦੀਆਂ ਰਹਿਣਗੀਆਂ, ਤਾਂ ਜਿਹਦੇ ਨਾਲ ਜਿਹੜੇ ਆਪਣੇ ਪਸ਼ੂ ਆ ਉਹ ਸੰ ਵੀ ਸਾਂਭੇ ਰਹਿਣਗੇ। ਜਿਵੇਂ ਵੱਡੇ ਵੱਡੇ ਥਾਵਾਂ 'ਤੇ ਦੁੱਧ ਦੇ ਪਸ਼ੂ ਕਹਿ ਦਈਏ ਕੰਪੀਟੀਸ਼ਨ ਹੁੰਦੇ ਆ ਜਾਂ ਹੋਰ ਬਹੁਤ ਸਾਰੇ ਕੰਪੀਟੀਸ਼ਨ ਹੁੰਦੇ ਆ, ਉਹਦੇ ਨਾਲ ਪਸ਼ੂਆਂ ਦਾ ਫਾਇਦਾ ਹੈਗਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਦੋਂ ਰੱਸਾ ਲਹਿ ਜਾਂਦਾ, ਦੁੱਧ ਘੱਟ ਗਿਆ ਪਸ਼ੂ, ਉਹਨੂੰ ਛੱਡ ਦਿੰਦੇ ਆ। ਅਤੇ ਇਸੇ ਤਰ੍ਹਾਂ ਇਹ ਹੁੰਦੇ ਆ ਬਲਦ, ਬਲਦਾਂ ਦੇ ਬ ਬਹੁਤੀ ਲੋੜ ਨਹੀਂ ਹੁੰਦੀ। ਜਦੋਂ ਦਾ ਹੁਣ ਮਸ਼ੀਨਰੀ ਯੁੱਗ ਆ ਗਿਆ, ਅੱਗੇ ਪੱਠੇ ਲੈ ਆਉਂਦੇ ਸੀ ਇਹ 'ਤੇ ਜਾਂ ਕਿਸੇ ਕੰਮ ਨੂੰ ਹੋਰ ਲੈ ਆਉਂਦੇ ਸੀਗੇ, ਅਤੇ ਜਦੋਂ ਦੇ ਹੁਣ ਕਹਿ ਦਈਏ ਵੀ ਪੱਠਿਆਂ ਦਾ ਯੁੱਗ ਘੱਟ ਗਿਆ, ਲੋਕ ਅਚਾਰ ਪਾਉਣ ਲੱਗ ਗਏ, ਜਾਂ ਕਹਿ ਦਈਏ ਵੀ ਘਰਾਂ ਦੇ ਵਿੱਚ ਹੈ ਨਾ ਟਰੈਕਟਰ ਆ ਗਏ, ਮਸ਼ੀਨਰੀ ਹੋਰ ਆ ਗਈ, ਮੋਟਰਸਾਈਕਲਾਂ ਦੇ ਪਿੱਛੇ ਰੇਹੜੀਆਂ ਬਣ ਗਈਆਂ। ਉਦੋਂ ਬਾਅਦ ਇਹਨਾਂ ਦੀ ਬਲਦਾਂ ਦੀ ਕਮੀ ਹੁੰਦੀ ਗਈ, ਕ ਮਤਲਬ ਬਲਦਾਂ ਦੀ ਲੋੜ ਖਤਮ ਹੁੰਦੀ ਗਈ, ਇਸ ਕਰਕੇ ਇਹਨਾਂ ਦੀ ਬ ਬਲਦਾਂ ਦੀ ਲੋੜ ਨਹੀਂ ਰਹੀ ਅਤੇ ਬਲਦਾਂ ਨੂੰ ਹੁਣ ਵਰਤਿਆ ਕਿਸ ਕਰਕੇ ਜਾਵੇ, ਅਤੇ ਇਸ ਲਈ ਬਲਦ ਜ਼ਿਆਦਾਤਰ ਖੇਤਾਂ 'ਚ ਤੁਰੇ ਫਿਰਦੇ ਆ। ਕਹਿ ਦਈਏ ਵੀ ਆਪਣੇ ਰਾਖੀ ਰੱਖਣੀ ਪੈਂਦੀ ਆ, ਲੱਖਾਂ ਦਾ ਖਰਚਾ ਆਉਂਦਾ। ਅਤੇ ਜੇ ਇਹੋ ਜਿਹੀਆਂ ਗੇਮਾਂ ਹੋ ਜਾਣਗੀਆਂ ਹਰ ਪਿੰਡੋ ਪਿੰਡੀ, ਅਤੇ ਨੌਜਵਾਨ ਜਾਂ ਹੋਰ ਨਾਲੇ ਇੰਟਰਸਟ ਲੈਣਗੇ ਇਹਦੇ ਲਈ ਅਤੇ ਨਾਲੇ ਮੈਂਟਲੀ ਪ੍ਰਿਪੇਅਰ ਰਹਿਣਗੇ। ਅਤੇ ਆਹ ਦੇਖ ਲਓ ਵੀ ਆਹ ਸੀਗੇ ਜਿਨ੍ਹਾਂ ਨੇ ਪਹਿਲਾ ਇਨਾਮ ਜਿੱਤਿਆ ਅਤੇ ਦੂਜਾ ਇਨਾਮ ਵੀ ਇੱਥੇ ਨਾਲ ਹੀ ਖੜ੍ਹੇ ਆ, ਅਤੇ ਜਿਨ੍ਹਾਂ ਨੇ ਦੂਜਾ ਇਨਾਮ ਵੀ ਜਿੱਤਿਆ। ਇਸ ਤੋਂ ਬਾਅਦ ਕਾਫੀ ਇਨਸਾਨ ਸੀ ਜਿਨ੍ਹਾਂ ਨੇ ਇਸ ਗੇਮ ਨੂੰ ਹੈ ਨਾ ਇੰਟਰਸਟ ਲੈ ਕੇ ਪੂਰਾ ਤਿਆਰੀ ਨਾਲ ਕਿਤੇ ਸਿਰੇ ਲਾਇਆ। ਅਤੇ ਆਹ ਦੇਖ ਲਓ ਵੀ ਦੂਜਾ ਇਨਾਮ ਇਹਨਾਂ ਨੇ ਜਿੱਤਿਆ ਅਤੇ ਇਹਨਾਂ ਨੂੰ ਇਹਨਾਂ ਨੇ ਗਿਆਰਾਂ ਹਜ਼ਾਰ ਪਤਾ ਨਹੀਂ ਇਕੱਤੀ ਹਜ਼ਾਰ ਤੱਕ ਉਸੇ ਟਾਈਮ ਜਿਹੜੇ ਹੈਗੇ ਸੀਗੇ ਜਿਹੜੇ ਪ੍ਰਬੰਧਕ ਸੀ, ਉਹਨਾਂ ਨੇ ਦਸ ਹਜ਼ਾਰ ਦਾ ਵਾਧਾ ਕਰਤਾ ਸੀ ਵੀ ਹਰ ਇਨਾਮ ਦੇ ਵਿੱਚ ਐਡਜਸਟ ਕਰਤਾ ਸੀ ਵੀ ਇੰਨਾ ਇੰਟਰਸਟ ਲੈਂਦੇ ਆ ਲੋਕ। ਇਸ ਤੋਂ ਇਲਾਵਾ ਆਹ ਵੀਰ ਹੈਗਾ ਗੋਲਡੀ, ਪਿੰਡ ਢੁੱਡੀਕਿਆਂ ਦਾ, ਅਤੇ ਇਹ ਹੈਗਾ ਰੇਲਵੇ ਸਟੇਸ਼ਨ ਜਿਹੜਾ ਹੈਗਾ ਜਿੱਤਵਾਲ ਵਾਲਾ, ਉੱਥੇ ਯੂਨੀਅਨ ਬਣੀ ਆ, ਉਸ ਦਾ ਪ੍ਰਧਾਨ ਹੈ। ਅਤੇ ਇਸ ਵੀਰ ਨੇ ਕਹਿ ਦਈਏ ਵੀ ਜਿਹੜੇ ਵੀ ਪਤਵੰਤੇ ਸੀ ਉਹਨਾਂ ਨੂੰ ਸਨਮਾਨ ਵਗੈਰਾ ਵੀ ਕੀਤੇ। ਅਤੇ ਇਸ ਦਾ ਐਂ ਹੁੰਦਾ ਵੀ ਆਪਦੇ ਪਿੰਡ ਲਈ, ਜਿਵੇਂ ਇਹ ਇਹ ਵੀ ਚੋਣਾਂ ਦੇ ਵਿੱਚ ਵੀਰ ਖੜ੍ਹਾ ਸੀਗਾ ਅਤੇ ਜਿਵੇਂ ਨਾਲ ਜਿਹੜਾ ਇੱਥੋਂ ਦਾ ਸਰਪੰਚ ਉਹ ਵੀ ਆ ਜਾਣਾ, ਅਤੇ ਇਹਨਾਂ ਨੇ ਕਦੇ ਵੀ ਨਹੀਂ ਸੋਚਿਆ ਢੁੱਡੀਕੇ ਪਿੰਡ ਦਿਆਂ ਨੇ ਵੀ ਅਸੀਂ ਵੋਟਾਂ ਦੇ ਵਿੱਚ ਜਿੱਤੇ ਸੀ ਜਾਂ ਹਾਰੇ ਸੀ। ਜਦੋਂ ਇਹ ਇਹ ਗੇਮਾਂ ਕਰਾਉਂਦੇ ਆ ਜਾਂ ਕੁਛ ਵੀ ਕਰਾਉਂਦੇ ਆ, ਇਹ ਸਾਰੇ ਨਾਲ ਇੱਕ ਇਕੱਠੇ ਹੋ ਕੇ ਸਾਥ ਦਿੰਦੇ ਆ, ਇੰਟਰਸਟ ਲੈਂਦੇ ਆ ਆਪਦੇ ਪਿੰਡ ਲਈ। ਅਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਝਗੜੇ ਚੱਲਦੇ ਰਹਿੰਦੇ ਆ ਪਿੰਡ ਲਈ, ਜਦੋਂ ਹਾਰ ਜੇ ਜਾਂ ਜਿੱਤ ਜੇ ਇੱਕ ਦੂਜੇ ਦਾ ਨੁਕਸਾਨ ਕਰਨ 'ਤੇ ਰਹਿੰਦੇ ਆ। ਪਰ ਇਹ ਪਿੰਡ ਦੀ ਇੱਕ ਖਾਸੀਅਤ ਮੈਂ ਦੇਖੀ ਆ, ਕਿਉਂਕਿ ਇਸ ਪਿੰਡ ਦੇ ਵਿੱਚ ਜਿਹੜੇ ਲੋਕ ਆ, ਭਾਵੇਂ ਕੁਛ ਵੀ ਹੈ, ਜਿੱਤ ਹਾਰ ਵੱਖਰੀ ਗੱਲ ਆ, ਪਰ ਇੱਥੇ ਇਸ ਪਿੰਡ ਦੇ ਵਿੱਚ ਜਦੋਂ ਹਾਰਨ ਤੋਂ ਬਾਅਦ ਵੀ ਹਾਰਨ ਵਾਲਾ ਬੰਦਾ ਸਾਥ ਦਿੰਦਾ ਇੱਥੋਂ ਦੇ ਪ੍ਰੋਗਰਾਮਾਂ ਦੇ ਵਿੱਚ, ਸਹਿਯੋਗ ਸਮਾਗਮਾਂ ਦੇ ਵਿੱਚ। ਅਤੇ ਆਪਣੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁੰਦਾ ਵੀ ਮੂੰਹ ਮੋਟਾ ਕਰਕੇ ਪਾਸੇ ਨੂੰ ਤੁਰ ਪੈਂਦੇ ਆ, ਅਤੇ ਇਸ ਪਿੰਡ 'ਚ ਇਹ ਵੱਡੀ ਵਿਲੱਖਣਤਾ, ਜਿਹੜੇ ਸਰਪੰਚ ਪੰਚ ਇੱਥੇ ਦੇ ਬਣ ਜਾਂਦੇ ਆ ਉਹ ਕੰਮ ਤਾਂ ਕਰਦੇ ਹੀ ਕਰਦੇ, ਜਿਹੜੇ ਹਾਰੇ ਹੋ ਜਾਂਦੇ ਆ, ਹਾਰੇ ਵੇ ਆ ਜਿਹੜੇ ਬੰਦੇ, ਉਹ ਇਸ ਪਿੰਡ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਦੇ ਆ, ਕਿਉਂਕਿ ਉਹ ਅਗਲੀ ਵਾਰ ਬਣ ਸਕਣ ਜਾਂ ਬਣਾ ਸਕਣ ਕਿਸੇ ਬੰਦੇ ਨੂੰ ਪੰਚਾਇਤ ਜਾਂ ਸਰਪੰਚ ਦੇ ਵਜੋਂ। ਅਤੇ ਇਸੇ ਕਰਕੇ ਇਹਨਾਂ ਵੱਲੋਂ ਪੂਰਾ ਮਤਲਬ ਇੰਟਰਸਟ ਦਿਖਾਇਆ ਜਾਂਦਾ ਵੀ ਪਿੰਡ ਦੇ ਵਿੱਚ। ਤਾਂਹੀਓ ਤਾਂ ਇੱਥੇ ਇਸ ਪਿੰਡ ਵਿੱਚ ਹਾਕੀ ਦਾ ਗਰਾਊਂਡ ਪੰਜ ਕਰੋੜ ਦਾ, ਛੇ ਕਰੋੜ ਦਾ ਆ ਗਿਆ। ਜਦੋਂ ਇਹ ਇਸ ਇਸ ਪਿੰਡ ਦੇ ਵਿੱਚ ਗਰਾਊਂਡ ਦਾ ਜਦੋਂ ਕੰਮ ਰੁਕ ਗਿਆ ਸੀ, ਇਹਨਾਂ ਪਿੰਡ ਦੇ ਲੋਕਾਂ ਨੇ ਐਸਟ੍ਰੋਟਰਫ ਲਈ ਬਹੁਤ ਸਟਰਗਲ ਕੀਤੀ। ਤਿੰਨ ਚਾਰ ਸਾਲ ਤਾਂ ਇਹਨਾਂ ਨੇ ਕਦੀ ਕੰਮ ਚੱਲਿਆ ਹੀ ਨਹੀਂ, ਫਿਰ ਵੀ ਇਹ ਜਿਹੜੀ ਐਸਟ੍ਰੋਟਰਫ ਸੀਗੀ ਪੰਜ ਤੋਂ ਛੇ ਸਾਲ ਲੈ ਗਈ, ਅਤੇ ਜਿਹਦੇ ਵਿੱਚ ਪੰਜ ਛੇ ਤੋਂ ਛੇ ਸਾਲਾਂ ਦੇ ਵਿੱਚ ਐਸਟ੍ਰੋਟਰਫ ਬਣ ਕੇ ਤਿਆਰ ਹੋਈ। ਅੱਜ ਹਾਕੀ ਦਾ ਗਰਾਊਂਡ ਤੁਸੀਂ ਦੇਖਿਆ, ਜਿਹੜੀ ਪਹਿਲਾਂ ਵੀਡੀਓ ਚੱਲੀ ਸੀ, ਕਿੰਨਾ ਸੋਹਣਾ ਬਣਾਇਆ। ਇਹ ਪਿੰਡ ਇਸ ਗੱਲ ਦਾ ਵੀ ਵਧਾਈ ਦਾ ਪਾਤਰ, ਇੱਥੋਂ ਦਾ ਸਰਪੰਚ ਨੌਜਵਾਨ ਬਣਿਆ। ਅਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਗੱਲਬਾਤ।
ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਿਨਾਂ ਪਾਰਟੀਬਾਜ਼ੀ ਤੋਂ, ਬਿਨਾਂ ਗਰੁੱਪਬਾਜ਼ੀ ਤੋਂ ਇਸ ਮੇਲੇ ਦਾ ਸਾਥ ਦਿੱਤਾ। ਸਾਰੇ ਵੀਰ ਇੱਥੇ ਟਰਾਲੀ ਦੇ ਨੇੜੇ ਰਹਿਣ, ਕਿਉਂਕਿ ਆਪਾਂ ਇਨਾਮ ਵੰਡਣੇ ਆ, ਬਸ ਰਿਜ਼ਲਟ ਤਿਆਰ ਕਰੀ ਜਾਂਦੇ ਆ ਆਪਣੇ ਵੀਰ। ਤੇ ਇਸ ਮੇਲੇ ਨੂੰ ਸਫਲ ਬਣਾਉਣ ਲਈ ਜਿਹੜੇ ਵੀ ਵੀਰ ਨੇ, ਚਾਹੇ ਉਹਨੇ ਪੈਸੇ ਦਾਨ ਕੀਤੇ ਆ, ਚਾਹੇ ਹੱਥੀਂ ਸੇਵਾ ਕੀਤੀ ਆ, ਹਰੇਕ ਵੀਰ ਦਾ ਦਿਲੋਂ ਧੰਨਵਾਦ ਆ, ਕਿਉਂਕਿ ਸਾਰੇ ਭਰਾਵਾਂ ਦੇ ਉਦਮ ਦੇ ਨਾਲ ਹੀ ਇਹੋ ਜਿਹੇ ਮੇਲੇ ਸਿਰੇ ਚੜ੍ਹਦੇ ਹੁੰਦੇ ਆ। ਹਜੇ ਤਾਂ ਆਪਣਾ ਪਹਿਲਾ ਦਿਨ ਆ ਮੇਲੇ ਦਾ, ਕਹਿਣ ਤੋਂ ਭਾਵ ਆਪਣੇ ਦੋ ਤਿੰਨ ਦਿਨ ਹੋ ਗਏ ਗੇਮਾਂ ਅੱਡ ਅੱਡ ਚੱਲਦਿਆਂ ਨੂੰ, ਪਰ ਫੇਰ ਵੀ ਬਹੁਤ ਭਰਵਾਂ ਰਿਸਪੌਂਸ ਆ ਲੋਕਾਂ ਦਾ, ਬਹੁਤ ਉਤਸ਼ਾਹ ਵਾ ਲੋਕਾਂ ਦੇ ਵਿੱਚ। ਹੋ ਸਕਦਾ ਥੋੜ੍ਹੀਆਂ ਗਲਤੀਆਂ ਰਹਿ ਜਾਣ, ਆਪਦੇ ਛੋਟੇ ਭਰਾ ਸਮਝ ਕੇ ਮਾਫ ਕਰਿਓ। ਆਉਣ ਵਾਲੇ ਟਾਈਮ 'ਚ ਅੱਗੇ ਤੋਂ ਆ ਜਿਹੜੀਆਂ ਕੋਈ ਗਲਤੀਆਂ ਰਹੀਆਂ ਉਹਨਾਂ ਨੂੰ ਸੁਧਾਰਨ ਦਾ ਕੋਸ਼ਿਸ਼ ਕਰਾਂਗੇ, ਤਾਂ ਇਸ ਤੋਂ ਵੀ ਵਧੀਆ ਤੇ ਵੱਡਾ ਮੇਲਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਸ ਤੁਸੀਂ ਸਾਰੇ ਭਰਾ ਸਾਥ ਆਪਦਾ ਇਸੇ ਤਰ੍ਹਾਂ ਹੀ ਬਣਾਈ ਰੱਖ।
ਬਹੁਤ ਸਾਰੇ ਇਨਸਾਨਾਂ ਨੂੰ ਸਨਮਾਨ ਕਰਨ ਤੋਂ ਬਾਅਦ ਆਪਾਂ ਨੂੰ ਵੀ ਵੀਰ ਨੇ ਸਨਮਾਨਿਤ ਕੀਤਾ। ਕਾਰਨ ਕੀ ਸੀਗਾ ਵੀ ਕਿਉਂਕਿ ਆਪਾਂ ਬਹੁਤ ਸੋਹਣੀ ਕਵਰੇਜ ਕਰਦੇ ਹਾਂ ਸਾਫ਼ ਸੁਥਰੀ, ਅਤੇ ਬਾਈ ਦਾ ਵੀ ਇੰਟਰਵਿਊ ਕੀਤਾ ਸੀ ਆਪਾਂ ਕੁਛ ਦਿਨ ਪਹਿਲਾਂ, ਅਤੇ ਉਹ ਵੀ ਆਪ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੇ ਮੇਲੇ ਬਾਰੇ ਸਾਰੀ ਜਾਣਕਾਰੀ ਦੇ ਦਿੱਤੀ ਸੀ। ਅਤੇ ਬਾਕੀ ਵੀਰ ਦਾ ਇੱਕ ਸੁਭਾਅ ਜ਼ਰੂਰ ਹੈ ਵੀ ਸਭ ਨੂੰ ਵਧੀਆ ਤਰੀਕੇ ਨਾਲ ਮਿਲਦੇ ਆ। ਅਤੇ ਇਸੇ ਸਮੇਂ ਦੌਰਾਨ ਤੁਸੀਂ ਦੇਖ ਸਕਦੇ ਹੋ ਵੀ ਜਿੰਨੇ ਸੰਗਤ ਆਈ ਸੀ, ਆ ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ, ਜਿਹੜਾ ਵਿਦੇਸ਼ਾਂ ਦੇ ਵਿੱਚ ਹੁੰਦੇ ਆ ਜਿਹੜੇ ਜਿਨ੍ਹਾਂ 'ਚ ਘੋੜੇ ਲਿਜਾਣੇ ਆ ਜਾਂ ਕਿਸੇ ਤਰੀਕੇ ਦੇ ਜਾਨਵਰ ਲਿਜਾਣੇ ਆ, ਉਹਨਾਂ ਲਈ ਟਰਾਲੀਆਂ ਬਣੀਆਂ। ਆਹ ਦੇਖੋ ਵੀ ਜਿਨ੍ਹਾਂ ਦੇ ਸ਼ੌਂਕ ਆ, ਨਿਰਾਲੇ ਸ਼ੌਂਕ ਆ, ਜਿਹੜੇ ਕਿ ਬਲਦਾਂ ਲਈ। ਆਹ ਦੇਖੋ ਬਲਦ ਖੜ੍ਹੇ ਆ, ਨਾਲ ਹੀ ਕਦੇ ਗੱਡੀ ਬਣਾਈ ਹੋਈ ਆ ਅਤੇ ਇੰਨੀ ਕਦੀ ਥਾਰ ਗੱਡੀ ਰੱਖ ਕੇ ਅਤੇ ਲੈ ਕੇ ਆਏ ਹੋਏ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ। ਸਤਿ।